ਮਾਂ ਜੋਸ਼ ਭਰ ਰਹੀ ਹੈ ਨਾ ਬੱਚਿਆਂ ਦੇ ਅੰਦਰ, Gurbani ਸੁਣਾ ਕੇ, ਇਤਿਹਾਸ ਸੁਣਾ ਕੇ ਪੁੱਤ ਸਿਦਕ ਨਿਭਾਉਣਾ। ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ, ਮਾਂ ਤੁਸੀਂ ਫਿਕਰ ਨਾ ਕਰੋ, ਇਹ ਜ਼ਾਲਮ ਭਾਵੇਂ ਸਾਨੂੰ ਵੱਢ ਦੇਣ, ਟੁੱਕ ਦੇਣ, ਭਾਵੇਂ ਸਾਡਾ ਸਿਰ ਲਾਹ ਦੇਣ, ਪਰ ਅਸੀਂ ਗੁਰੂ ਨਾਨਕ ਨੂੰ ਨਹੀਂ ਛੱਡਾਂਗੇ। ਉਹਨਾਂ ਛੱਡਿਆ ਵੀ ਨਹੀਂ। ਵੇਖੋ ਮਾਂ ਜੀ ਤਾਂ ਠੰਡੇ ਬੁਰਜ ਵਿੱਚ ਬੈਠ ਕੇ ਸਮਝਾ ਰਹੇ ਨੇ, ਆਪਾਂ ਰਜਾਈਆਂ ਵਿੱਚ, ਹੀਟਰਾਂ ਵਿੱਚ ਬੈਠੇ ਵੀ ਨਹੀਂ ਦੱਸ ਸਕੇ। ਅਸੀਂ ਕਿੱਥੇ ਖੜੇ ਹਾਂ ਜੀ? ਇਤਿਹਾਸ ਚੋਂ ਸਿੱਖਿਆ ਲੈਣੀ ਹੁੰਦੀ ਆ। ਜਿਹੜੀਆਂ ਸਾਖੀਆਂ ਹੁੰਦੀਆਂ ਨੇ ਨਾ, ਇਹ ਉਹੀ ਹੁੰਦੀਆਂ ਨੇ, ਇਤਿਹਾਸ ਉਹੀ ਹੁੰਦਾ, ਪਰ ਇਹਨਾਂ ਦੀ ਸਿੱਖਿਆ ਰਹਿੰਦੀ ਦੁਨੀਆ ਤੱਕ ਰਹਿੰਦੀ ਆ। ਅੱਜ ਸਾਡਾ ਜੀਵਨ ਕਿੱਦਾਂ ਦਾ ਹੈ? ਮੈਂ ਜ਼ਿਕਰ ਕਰਦੇ ਮਾਂ ਮੇਰੇ ਧਿਆਨ 'ਚ ਗੱਲ ਆ ਗਈ, ਕੱਲ੍ਹ ਦੀ ਹੀ ਗੱਲ ਹੈ। ਅਸੀਂ ਭੀਖੀ ਵਾਲੀ ਸਾਈਡ ਤੋਂ ਸਮਾਗਮ ਲਾ ਕੇ ਨਾ ਫਰੀਦਕੋਟ ਜਾ ਰਹੇ ਸੀ। ਉੱਥੇ ਰਾਤ ਦਾ ਸਮਾਗਮ ਸੀ। ਸਿੱਧਾ ਹੀ ਦੀਵਾਨ ਤੋਂ ਦੂਸਰੇ ਦੀਵਾਨ ਤੇ ਜਾਣਾ ਸੀ, ਇੰਨਾ ਸਮਾਂ ਨਹੀਂ ਸੀ ਵੀ ਰਸਤੇ ਵਿੱਚ ਕਿਤੇ ਹੋਰ ਰੁਕਿਆ ਜਾਵੇ। ਰਸਤੇ ਵਿੱਚ ਸਿੰਘਾਂ ਨੂੰ ਭੁੱਖ ਲੱਗੀ, ਗੱਲ ਚੱਲੀ ਵੀ ਕੁਝ ਛਕ ਲਈਏ। ਗੱਲਾਂ ਕਰਦਿਆਂ ਕਰਦਿਆਂ ਭਗਤੇ ਦੇ ਵਿੱਚ, ਭਗਤਾ ਭਾਈ ਕਾ ਨਾ, ਉਹਦੇ ਮੇਨ ਚੌਂਕ ਦੇ ਵਿੱਚ ਇੱਕ ਗੁਰਸਿੱਖ ਵੀਰ ਨੇ ਆਪਣਾ ਰੁਜ਼ਗਾਰ ਤੋਰਿਆ, ਕੁਲਚੇ ਉਹ ਵੇਚਦਾ ਹੈ। ਵੇਖੋ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਮਿਹਨਤ ਕਰਨੀ ਚਾਹੀਦੀ ਆ। ਨਹੀਂ ਤੇ ਆਪਾਂ ਪਹਿਲਾਂ ਵੇਖਦੇ ਸੀ ਵੀ ਜਿੰਨੇ ਵੀ ਪ੍ਰਵਾਸੀ ਨੇ ਇਹ ਇੱਥੇ ਆ ਕੇ ਕੰਮ ਕਰਦੇ ਨੇ। ਵੇਖੋ ਸਾਨੂੰ ਕੋਈ ਇਤਰਾਜ਼ ਨਹੀਂ ਵੀ ਇਹ ਕਿਉਂ ਕਰਦੇ ਨੇ, ਸਾਨੂੰ ਤਾਂ ਬਸ ਇੰਨਾ ਕੁ ਇਤਰਾਜ਼ ਹੈ ਵੀ ਤੰਬਾਕੂ ਵਾਲੇ ਹੱਥ ਜਾਂ ਕਈ ਵਾਰ ਤਾਂ ਵੀਡੀਓ ਦੇ ਥੁੱਕ ਹੀ ਵਿੱਚ ਪਾਈ ਜਾਂਦੇ ਨੇ, ਕੋਈ ਪੈਰਾਂ ਨਾਲ ਹੀ ਆਟਾ ਗੁੰਨੀ ਜਾਂਦੇ, ਇਹਨਾਂ ਗੱਲਾਂ ਤੋਂ ਇਤਰਾਜ਼ ਹੈ ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਸਾਫ਼ ਸਫਾਈ ਨਾਲ ਚੀਜ਼ਾਂ ਬਣਾਉਣੀਆਂ ਚਾਹੀਦੀਆਂ। ਹੁਣ ਉਹ ਗੁਰਸਿੱਖ ਵੀਰ ਆਪਣਾ ਰੁਜ਼ਗਾਰ ਤੋਰ ਕੇ ਖੜਾ ਤੇ ਉਹਨੇ ਨਾ ਅੱਗੇ ਲਿਖ ਕੇ ਪਰਚੀਆਂ ਲਾਈਆਂ ਹੋਈਆਂ, ਬੈਨਰ ਲਾਏ ਹੋਏ ਨੇ, ਤੇ ਉੱਤੇ ਲਿਖਿਆ ਹੋਇਆ ਵੀ ਜੇ ਕੋਈ ਬੱਚਾ ਮੈਨੂੰ ਆ ਕੇ ਪੰਜ ਪਿਆਰਿਆਂ ਦੇ ਨਾਮ ਦੱਸੇਗਾ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੇਗਾ, ਪੰਦਰਾਂ ਭਗਤ ਸਾਹਿਬਾਨਾਂ ਦੇ ਨਾਮ ਦੱਸੇਗਾ, ਗੁਰੂ ਸਾਹਿਬਾਨਾਂ ਦੇ ਨਾਮ ਦੱਸੇਗਾ, ਮੈਂ ਉਹਨਾਂ ਨੂੰ ਫਰੀ ਵਿੱਚ ਕੁਲਚਾ ਛਕਾਵਾਂਗਾ। ਪਹਿਲਾਂ ਤੇ ਸਿੱਖਿਆ ਲਈਏ, ਵੀਰ ਜਿੰਨੇ ਜੋਗਾ ਹੈ ਉਹ ਕਰ ਰਿਹਾ ਹੈ ਨਾ, ਉਦਮ ਇੱਕ ਲਗਨ ਲਾਉਣ ਦੀ ਗੱਲ ਹੈ। ਬਾਬਾ ਫਰੀਦ ਜੀ ਨੂੰ ਦੁਨੀਆ ਨਮਸਕਾਰਾਂ ਕਰਦੀ ਹੈ, ਉਹਨਾਂ ਦੇ ਪਿੱਛੇ ਉਹਨਾਂ ਦੇ ਮਾਤਾ ਜੀ ਖੜੇ ਨੇ ਜਿਨ੍ਹਾਂ ਨੇ ਲਗਨ ਲਾਈ ਆਪਣੇ ਪੁੱਤ ਨੂੰ। ਭਗਤ ਧਰੂ ਜੀ ਦਾ ਜ਼ਿਕਰ ਕਰਦੇ ਆ ਨਾ, ਭਗਤ ਧਰੂ ਜੀ ਦੇ ਪਿੱਛੇ ਵੀ ਉਹਨਾਂ ਦੇ ਮਾਤਾ ਜੀ ਨੇ ਜਿਨ੍ਹਾਂ ਨੇ ਲਗਨ ਲਾਈ।
ਇੱਕ ਲਗਨ ਲਾਉਣੀ, ਇੱਕ ਚੇਟਕ ਲਾਉਣੀ ਆ। ਵੇਖੋ ਵੀਰ ਜਿੰਨੇ ਜੋਗਾ ਹੈ, ਉਹ ਕਹਿੰਦੇ ਚਲੋ ਕੋਈ ਨਹੀਂ, ਮੈਂ ਕੁਲਚਾ ਦੇ ਦਿਆ ਕਰਾਂਗਾ, ਮੈਨੂੰ ਸੁਣਾਓ ਤੇ ਸਹੀ ਨਾ। ਆਪਾਂ ਵੀ ਪਹਿਲੀ ਸਿੱਖਿਆ ਲੈ ਲਈਏ, ਆਪਾਂ ਵੀ ਜਿੰਨੇ ਜੋਗੇ ਆ ਉਦਮ ਕਰਦੇ ਰਹੀਏ, ਜਿਸ ਢੰਗ ਨਾਲ ਕਰ ਸਕਦੇ ਹਾਂ ਜ਼ਰੂਰ ਕਰੀਏ। ਫਿਰ ਉਸ ਵੀਰ ਨਾਲ ਗੱਲ ਕੀਤੀ ਵੀ ਆਉਂਦੇ ਨੇ ਜੀ ਇੱਥੇ ਗੁਰਸਿੱਖ ਬੱਚੇ ਸੁਣਾਉਂਦੇ ਨੇ? ਉਹ ਵੀਰ ਕਹਿੰਦਾ ਵੀ ਸਿੱਖਾਂ ਦੇ ਪਰਿਵਾਰਾਂ ਵਿੱਚੋਂ ਜਿੰਨੇ ਬੱਚੇ ਆਉਂਦੇ ਆ ਨਾ, ਸੁਣਾਉਣ ਦਾ ਯਤਨ ਜ਼ਰੂਰ ਕਰਦੇ ਆ, ਕੋਸ਼ਿਸ਼ ਕਰਦੇ ਆ, ਪਰ ਸੁਣਾਉਂਦੇ ਨਹੀਂ, ਸੁਣਾਇਆ ਜਾਂਦਾ ਨਹੀਂ। ਕਹਿੰਦੇ ਪੂਰੇ ਨਾਂ ਉਹਨਾਂ ਨੂੰ ਆਉਂਦੀ ਨਹੀਂ। ਉਹ ਕਹਿੰਦਾ ਜਦੋਂ ਦਾ ਵੀ ਇਹ ਰੁਜ਼ਗਾਰ ਤੋਰਿਆ, ਕਿਸੇ ਵੀ ਸਿੱਖ ਬੱਚੇ ਨੇ ਆ ਕੇ ਮੈਨੂੰ ਪੰਦਰਾਂ ਭਗਤ ਸਾਹਿਬਾਨਾਂ ਦੇ ਨਾਮ ਨਹੀਂ ਸੁਣਾਏ। ਕਹਿੰਦਾ ਹਾਂ, ਜਿਹੜੇ ਇੱਥੇ ਝੌਂਪੜੀਆਂ 'ਚ ਰਹਿੰਦੇ ਆ ਨਾ, ਉਹਨਾਂ ਨੇ ਪੁੱਛ ਲਿਆ ਵੀ ਆ ਕੀ ਲਿਖਿਆ ਹੋਇਆ। ਮੈਂ ਦੱਸਤਾ ਵੀ ਇਦਾਂ ਲਿਖਿਆ। ਕਹਿੰਦੇ ਆਲੇ ਦੁਆਲੇ ਤੋਂ ਪੁੱਛ ਪੁੱਛ ਕੇ ਯਾਦ ਕਰਕੇ ਉਹ ਆਉਂਦੇ ਨੇ, ਉਹ ਸੁਣਾ ਕੇ ਜਾਂਦੇ ਨੇ। ਗੱਲਾਂ ਚੱਲ ਰਹੀਆਂ ਸੀ, ਇੰਨੇ ਨੂੰ ਉਹ ਬੱਚੇ ਆ ਗਏ। ਦੂਰ ਨਾ ਟੂਟੀ ਤੇ ਨਲਕੇ ਤੇ ਆਪਣਾ ਹੱਥ ਮੂੰਹ ਸਾਫ਼ ਕਰਕੇ ਰੇਹੜੀ ਦੇ ਕੋਲ ਆ ਕੇ ਉੱਥੇ ਜੋ ਇੱਥੇ ਰੁਜ਼ਗਾਰ ਤੋਰਿਆ ਵੀਰ ਨੇ ਦੁਕਾਨ, ਉੱਥੇ ਆ ਕੇ ਉਹ ਗੱਲ ਕਰਦੇ ਨੇ। ਕਹਿੰਦੀ ਵੀ ਅਸੀਂ ਸੁਣਾਉਣ ਆਏ ਆ, ਸਾਨੂੰ ਕੁਲਚਾ ਛਕਾਓ। ਉਹ ਵੀਰ ਕਹਿੰਦਾ ਇਹਨਾਂ ਨੂੰ ਸੁਣਾ ਦਿਓ, ਅਸੀਂ ਕੋਲ ਹੀ ਖੜੇ ਸੀ। ਉਹਨਾਂ ਨੇ ਸੁਣਾਇਆ ਸੀ, ਸੁਣਿਆ। ਵੇਖੋ ਜੇ ਉਹ ਝੌਂਪੜੀਆਂ ਵਿੱਚ ਰਹਿਣ ਵਾਲੇ ਬੱਚੇ ਯਾਦ ਕਰ ਸਕਦੇ ਨੇ, ਫਿਰ ਸਾਡੇ ਬੱਚੇ ਕਿਉਂ ਨਹੀਂ ਕਰ ਸਕਦੇ? ਗੱਲ ਤੇ ਇਹ ਹੈ ਨਾ ਵੀ ਆਪਾਂ ਸਿਖਾਉਂਦੇ ਨਹੀਂ ਵਿਰਲਿਆਂ ਨੂੰ ਛੱਡ ਕੇ। ਸਿਖਾਈਏ, ਟਾਈਮ ਕੱਢੀਏ। ਜੇ ਉਹ ਵੀਰ ਉਦਮ ਕਰ ਰਿਹਾ ਹੈ, ਆਪਾਂ ਘੱਟੋ ਘੱਟ ਇੰਨਾ ਤੇ ਉਦਮ ਕਰੀਏ ਨਾ, ਜਿਹੜੇ ਘਰਾਂ ਵਿੱਚ ਪੈਦਾ ਹੋਏ ਨੇ, ਜਿਨ੍ਹਾਂ ਨੂੰ ਜਨਮ ਦਿੱਤਾ ਹੈ, ਉਹਨਾਂ ਦੀ ਜ਼ਿੰਮੇਵਾਰੀ ਇਹ ਸਾਂਭ ਲਈਏ ਵੀ ਸਾਡੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਣੇ ਚਾਹੀਦੇ ਨੇ। ਇੱਕ ਤੇ ਮੈਂ ਵੀਡੀਓ ਸੁਣ ਰਹੀ ਸੀ ਨੈੱਟ ਤੇ, ਇੱਕ ਭੈਣ ਉਹਨੂੰ ਪੱਤਰਕਾਰ ਆ ਕੇ ਪੁੱਛਦੀ ਆ, ਕਹਿਣ ਲੱਗੀ ਵੀ ਬੰਦੀ ਛੋੜ ਦਿਵਸ ਕੀ ਆ? ਉਹ ਭੈਣ ਕਹਿੰਦੀ ਵੀ ਬੱਚਿਆਂ ਨੂੰ ਕੁਝ ਪਤਾ ਹੀ ਨਹੀਂ, ਇਹਨਾਂ ਨੂੰ ਨਹੀਂ ਪਤਾ, ਇਹ ਹੋਰ ਹੀ ਪਾਸੇ ਤੁਰ ਪਏ ਨੇ, ਇਹਨਾਂ ਨੇ ਹੋਰ ਹੀ ਰਾਹ ਮੱਲ ਲਏ ਨੇ। ਉਹ ਪੱਤਰਕਾਰ ਕਹਿਣ ਲੱਗੀ ਵੀ ਫਿਰ ਐਂ ਕਰੋ, ਤੁਸੀਂ ਦੱਸ ਦਿਓ ਬੰਦੀ ਛੋੜ ਦਿਵਸ ਬਾਰੇ, ਤੁਸੀਂ ਦੱਸ ਦਿਓ ਕੀ ਇਤਿਹਾਸ ਹੈ। ਤੇ ਅੱਗੋਂ ਭੈਣ ਹੱਸ ਕੇ ਕਹਿੰਦੀ ਹੈ, ਬੰਦੀ ਛੋੜ ਬਾਰੇ ਤਾਂ ਮੈਨੂੰ ਵੀ ਨਹੀਂ ਪਤਾ। ਨਾਲ ਉਹਨੇ ਗੱਲ ਕਹੀ, ਕਹਿੰਦੀ ਉਸ ਉਦਾਂ ਅਸੀਂ ਵੱਡੇ ਸਰਦਾਰਾਂ ਦੇ ਘਰੋਂ ਆ, ਵੱਡੇ ਸਰਦਾਰਾਂ ਦੀ ਧੀ ਵੱਜਦੀ ਆ ਮੈਂ, ਪਤਾ ਮੈਨੂੰ ਵੀ ਨਹੀਂ ਬੰਦੀ ਛੋੜ ਦਿਵਸ ਬਾਰੇ। ਸੋ ਸਾਨੂੰ ਇਤਿਹਾਸ ਦੀ ਜਾਣਕਾਰੀ, Gurbani ਦੇ ਸਿਧਾਂਤਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਜਿੰਨੇ ਜੋਗੇ ਉਦਮ ਕਰੀਏ। ਮਾਤਾ ਜੀ ਠੰਡੇ ਬੁਰਜ ਵਿੱਚ ਬੈਠ ਕੇ ਸਾਖੀਆਂ ਸੁਣਾ ਰਹੇ ਨੇ, ਬਾਣੀ ਸੁਣਾ ਰਹੇ ਨੇ। ਆਪਾਂ ਘਰਾਂ ਵਿੱਚ ਬੈਠ ਕੇ ਸੁਣਾ ਦਿਆ ਕਰੀਏ। ਤੇ ਚੇਤੇ ਰੱਖੋ, ਅੱਜ ਅਸੀਂ ਨਿੱਘ ਵਿੱਚ ਤਾਂ ਬੈਠ ਸਕਦੇ ਹਾਂ ਜੇ ਸਾਹਿਬਜ਼ਾਦੇ ਮਾਤਾ ਜੀ ਠੰਡੇ ਬੁਰਜ ਵਿੱਚ ਬੈਠੇ ਨੇ। ਜੇ ਉਹ ਠੰਡੇ ਬੁਰਜ ਵਿੱਚ ਨਾ ਬਹਿੰਦੇ ਨਾ, ਅੱਜ ਇਸ ਦੇਸ਼ ਦੇ ਹਾਲਾਤ ਹੀ ਕੁਝ ਹੋਰ ਹੋਣੇ ਸੀ।